ਬਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਉਸਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾਦ ਵੇਸਾ ਹੋ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਠੇ ਆ ਸੋਹੀਆ ਸਬਨਾਦ ਵੇਸਾ ਹੋ ਰਤਨਾਮ ਸਿਰੇ ਵਾਹੀ ਗੁਰੂ ਸਾਹਿਬ ਜੀ ਸੋਰਠਿ ਮਹਲਾ ਜਾ ਤੁਕੇ ਮਾਏ ਬਾਪ ਕੋ ਬੇਟਾ ਨੀ ਕਾ ਸੁਸਰੇ ਚਤਰ ਜਵਾਈ ਬਾਲ ਕਨਿਆ ਕੋ ਬਾਪ ਪਿਆਰਾ ਭਾਈ ਕੋ ਅਤ ਪਾਈ ਮਾਏ ਬਾਪ ਕੋ ਬੇਟਾ ਨਿਕ ਸਸਰਾ ਚਤੁਰ ਜਵਾਈ ਬਾ कन्या को बाप प्यारा पाई को आत पाई हुक्म भराया बाहर घर छोड़ खेण मह पही पराई ਨਾਮ ਦਾਨ ਈਸ਼ਾਨ ਨਾਮ ਅਨਮੁਖ ਚਿਤ ਤਨ ਧੂੜ ਤੁਮਾਈ ਨਨ ਮਾਨਿਆ ਨਾਮ ਸਖਾਈ ਬਾਏ ਪਰੋ ਗੁਰ ਕੈ ਬਲਹਾਰ ਜਿਨ ਸਾਚੀ ਬੂਝ ਬੁਝਾਈ ਰਹਾ ਜਗ ਸਿਉ ਝੂਠ ਪ੍ਰੀਤ ਮਨ 베ਦੇ ਆ ਜਨ ਸੋ ਬਾਧਰ ਚਾਈ ਮਾਇਆ ਮਗਨ ਅਹਨਸ ਮਗ ਜੋ ਹੈ ਨਾਮ ਨਾ ਲੇਵ ਮਰ ਬਿਖ ਖਾਈ ਗੰਧਨ ਬੈਣ ਰਤ ਹਿਤ ਕਾਰੇ ਸਬਦ ਸੁਰਤ ਨ ਆਏ ਰੰਗ ਨ ਰਾਤ ਰਸ ਨਹੀਂ 베ਦੇ ਮਨ ਮੁਖ ਪਤ ਗਵਾਈ ਸਾਦ ਸਬਾ ਮਹਿ ਸਹਿਜਾ ਜਾਖਿਆ ਜਿਹ ਬਾਰਸ ਨਹੀਂ ਰਾਈ ਮਨ ਤਾਨ ਤਾਨ ਆਪਣਾ ਕਰ ਜਾਣੇ ਦਰ ਕੀ ਖਬਰ ਨਾ ਪਾਈ ਅੱਖੀ ਮੀਟ ਚੱਲਿਆ ਆਂਦੇ ਹਾਰ ਘਰ ਦਰ ਦਿਸ ਨਾ ਪਾਈ ਆਵੰਦਰ ਬਾਦ ਥੋਰ ਨਾ ਪਾਵੇ ਆਪਣਾ ਕੀਆ ਕਮਾਏ ਨਦਰ ਕਰੇ ਤਾਂ ਅੱਖੀ ਦੇਖਾ ਕਹਿਣਾ ਕਤਨਾ ਨਾ ਜਾਏ ਕਨੇ ਸੁਣ ਸੁਣ ਸ਼ਬਦ ਸਲਾਹੀ ਅੰਮ੍ਰਿਤ ਹਿਰਦੈ ਵਸਾਈ ਨਿਰਪੋ ਨਰਾ ਕਾਰ ਨਿਰਵੈਰ ਪੂਰਨ ਜੋਤ ਸਮਾਈ ਨਾਨਕ ਗੁਰ ਵਿਣ ਭਰਮ ਨਾ ਭਗ ਸੱਚ ਨਾਮ ਵੜਿਆਈ ਨਰਪਾਉ ਨਰੰਕਾਰ ਨਿਰਵੈਰ ਓਰਨ ਜੋਤਿ ਸਮਾਈ ਨਕ ਗੁਰਵਿੰਨ ਪਰਮਨਾ ਭਗ ਸਚ ਨਾਮ ਬੜਿਆਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ सोरठ महला पहला चौतुके माए बाप को बेटा निका ससुर चतुर जवाई बाल कन्या को बाप प्यारा पाई को अत भाई